ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤਿੰਨ ਨਗ ਦਿਖਾਉਣੇ ਆ, ਤਿੰਨੇ ਹੀ ਖਾਸ ਗੱਲ ਆ ਵੀ ਦੰਦਾਂ ਦੇ ਵਿੱਚ ਹੈ। ਸਾਹਮਣੇ ਗੱਭਣ ਵੈੜ, ਇੱਕ ਅਸਰ ਗੱਭਣ ਵੱਛੀ, ਇਹਦੇ ਨਾਲ ਇੱਕ ਬਿਲਕੁਲ ਤਾਜ਼ੀ ਸੂਈ ਵੀ ਗਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਨਗ ਜਿਹੜਾ ਮਰਜ਼ੀ ਖਰੀਦਿਓ, ਉਹਦੀ ਤਸੱਲੀ ਕਰਨ ਦਾ ਹੱਕ ਆ ਤੇ ਇੱਥੇ ਆ ਕੇ ਦੇਖ ਲਿਓ, ਆਪਦੀ ਸਮਝ ਨਾਲ ਖਰੀਦ ਲਿਓ। ਰੇਟ ਵੀਡੀਓ 'ਚ ਹੀ ਹੋਣਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਕਰ ਲੈਂਦੇ ਆਪਾਂ ਦੁੱਧ ਵਾਲੇ ਪੱਖ ਤੋਂ, ਜਿਹੜੀ ਸੂਈ ਸਵਾਈ ਗਾਂ ਇਸ ਤੋਂ, ਉਦੋਂ ਬਾਅਦ ਚ ਅਗਲੀਆਂ ਦੋ ਵੈੜਾਂ ਤੁਹਾਨੂੰ ਫੇਰ ਦਿਖਾ ਦੂੰ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਰਾਜਪਾਲ ਸ਼ਰਮਾ।
ਰਾਜਪਾਲ ਬਾਈ, ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹ।
ਪਹਿਲਾ ਸੂਆ, ਚਾਰ ਦੰਦ। ਬੱਚਾ ਇਹਨੇ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਹੈ ਜੀ ਸਾਹੀਵਾਲ।
ਕਦੋਂ ਕਦੋਂ ਸੂਈ ਹੈ ਬਾਈ ਇਹ?
ਇਹ ਪਰਸੋਂ ਸੁਬਾਹ ਸੂਈ ਹੈ ਜੀ।
ਪਰਸੋਂ ਸੁਬਾਹ ਸੂਈ ਹੈ। ਅੱਛਾ, ਇਹ ਦੇਸੀ ਨਸਲ ਦੇ ਵਿੱਚ ਪੈਂਦੀ ਲੱਗਦੀ ਹੈ। ਸੁਭਾਅ ਦੀ ਕਿਵੇਂ ਹੈ? ਚੁਆਈ ਚ ਠੰਡੀ ਹੈ?
ਬਹੁਤ ਠੰਡੀ ਸੀਲ ਆ ਜੀ, ਐਂ ਬਹਿ ਜਾਓ।
ਠੀਕ ਹੈ, ਕੀ ਇਹਦੀ ਡਿਮਾਂਡ ਰੱਖਦੇ ਹੋ ਜੀ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ ਦੋਸਤੋ ਰੇਟ ਹੈ। ਠੰਡੀ ਸੀਲ ਬਾਰੇ ਤਾਂ ਪਹਿਲਾਂ ਵੀ ਗੱਲ ਹੋਈ ਸੀ, ਬਾਈ ਕਹਿੰਦਾ ਭਾਵੇਂ ਐਵੇਂ ਹੀ ਬੈਠ ਜਾਓ, ਤੇ ਇਹ ਵੀ ਕਨਫਰਮ ਆ ਵੀ ਪਰਸੋਂ ਹੀ ਹਜੇ ਸੂਈ ਹੈ, ਕਿਉਂਕਿ ਗੱਭਣ ਤੇ ਵੀ ਫੋਨ ਬਾਈ ਦਾ ਆਇਆ ਸੀਗਾ। ਇਹਨੇ ਵੱਛੀ ਨੂੰ ਜਨਮ ਦਿੱਤਾ ਤੇ ਚਾਰ ਦੰਦ ਵੀ ਕਨਫਰਮ ਆ ਜਿਹੜੇ ਮੈਂ ਦੇਖ ਲਏ ਆ। ਜਿਹੜਾ ਭਰਾ ਖਰੀਦੂਗਾ ਉਹ ਆ ਕੇ ਦੇਖ ਲੂ। ਬਾਈ ਤੋਰ ਦਿਓ ਉਹਨੂੰ। ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਅੱਗੋਂ ਚੰਗਾ ਦਿਸਦਾ, ਪਿਛਾਂਹੋਂ ਚੰਗਾ ਦਿਸਦਾ। ਵੱਛੀ ਨੂੰ ਜਨਮ ਦਿੱਤਾ। ਢਾਂਚਾ ਤੁਸੀਂ ਇਹਦਾ ਦੇਖ ਲਓ। ਥੋੜੀ ਭਲੂਣ ਇੱਕ ਪਾਸੇ ਲੱਗਦਾ ਵੀ ਥੋੜੀ ਵੱਧ ਹੋਈ ਵੀ ਹੈ। ਬਾਕੀ ਜਿਹੜਾ ਵੀਰ ਖਰੀਦੂਗਾ ਉਹ ਦੋ ਟਾਈਮ ਚੋ ਕੇ ਦੇਖੂਗਾ ਤਾਂ ਤਸੱਲੀ ਕਰਨ ਦਾ ਹੱਕ ਉਹ ਕਰ ਸਕਦੇ। ਠੰਡੀ ਸੀਲ ਫੁੱਲ ਆ ਦੋਸਤੋ, ਤੇ ਰੇਟ ਰੱਖਿਆ ਬਾਈ ਨੇ ਪੈਂਹਠ ਹਜ਼ਾਰ। ਲੈ ਚਲੋ ਬਾਈ, ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ, ਕਿਉਂਕਿ ਗਰਮੀ ਇੱਕ
ਹੁਣ ਬਾਈ ਜੀ ਬਾਰਾਂ ਤੇਰਾਂ ਕਿਲੋ ਬੌਲਾ ਹੋਊਗਾ ਤੀਜੇ ਦਿਨ ਅੱਜ, ਕਿ ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ ਜ਼ਿਆਦਾ ਤਾਂ ਹੁਣ ਕਹਿਣ ਨੂੰ।
ਠੀਕ ਹੈ। ਸੋ ਬਾਰਾਂ ਕਿਲੋ ਵਾਂਗੂ ਬਾਈ ਕਹਿੰਦਾ ਵੀ ਬੌਲਾ ਹੋਊਗਾ, ਚਾਰ ਦੰਦ, ਪਹਿਲਾ ਸੂਆ ਵੈੜ, ਦੇਸੀ ਨਸਲ ਜ਼ਿਆਦਾ ਦਿਸਦੀ ਹੈ, ਵੱਛੀ ਜ਼ਿਆਦਾ ਪਿਓਰ ਹੈ ਇਹਦੇ ਨਾਲੋਂ ਵੀ। ਦੇਖ ਸਕਦੇ ਹੋ ਤੁਸੀਂ ਵੱਛੀ ਬਹੁਤ ਸੋਹਣੇ ਰੰਗ ਦੇ ਵਿੱਚ ਹੈ। ਇਹਦੇ ਨਾਲ ਇੱਕ ਵੈੜ ਜਿਹੜੀ ਅਸਰ ਗੱਭਣ ਹੈ। ਬਾਈ ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਜੀ ਢਾਈਆਂ ਮਹੀਨੇ ਦੀ ਹੈ, ਚੈੱਕ ਪਾਸ ਹੈ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਦੇ ਹੋ?
ਇਹਦਾ ਫੋਨ 'ਚ ਕਰਾਂਗੇ।
ਦੰਦੋਂ ਕਿਵੇਂ ਇਹ?
ਇਹ ਖੀਰੀ ਹੈ ਜੀ।
ਦੰਦੋਂ ਦੋਸਤੋ ਕਨਫਰਮ ਹੈ ਤੇ ਖੀਰੀ ਦੇਖੀ ਹੋਈ ਹੈ।
ਇਹ ਤੇਰਾਂ ਮਹੀਨਿਆਂ ਦੀ ਹੈ ਕਨਫਰਮ ਜੀ।
ਠੀਕ ਹੈ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੈ। ਰੇਂਜਰ ਬੁੱਲ ਦਾ ਸੀਮਨ ਲੱਗਾ, A B C ਸੀਮਨ ਬੈਂਕ ਵੀਰਾਂ ਵਾਲੀ ਵੱਲੋਂ ਜਿਹੜਾ ਰੇਂਜਰ ਜਰਸੀ ਆਉਂਦਾ ਉਹਦਾ ਸੀਮਨ ਲੱਗਾ। ਖੋਲ ਕੇ ਤੋਰ ਦਈਏ ਬਾਈ।
ਸੋ ਚੈੱਕ ਪਾਸ ਬੇਸ਼ੱਕ ਕਰਾ ਕੇ ਲੈ ਜਾਓ, ਬਾਈ ਨੇ ਪ੍ਰੋਪਰ ਵੀਡੀਓ ਬਣਾਈ ਹੈ ਜਦੋਂ ਡਾਕਟਰ ਵੀਰ ਨੇ ਇਹਦੀ ਪੀਡੀ ਕੀਤੀ ਹੈ, ਜਦੋਂ ਇਹਨੂੰ ਚੈੱਕ ਪਾਸ ਕੀਤਾ ਤੇ ਉਹ ਸਟਰਾ ਜਿਹੜਾ ਇਹਦੇ ਸੀਮਨ ਲੱਗਾ ਉਹ ਵੀ ਬਾਈ ਨਾਲ ਲੈ ਕੇ ਆਇਆ।
ਵੈਸੇ ਤਾਂ ਘਰੇ ਰੱਖਣ ਦਾ ਇਰਾਦਾ ਵੀ ਚਲੋ ਜੇ। ਬਸ ਬਸ।
ਬਲੈਕ ਕਾਫੀ ਕਲਰ ਦੇ ਵਿੱਚ ਜਰਸੀ ਨਸਲ 'ਚ ਹੀ ਪੈਂਦੀ ਹੈ ਤੇ ਜਰਸੀ ਦਾ ਹੀ ਸੀਮਨ ਲੱਗਾ। ਦੇਖੋ ਇਹਦਾ ਢਾਂਚਾ। ਇਹਦਾ ਰੇਟ ਦੋਸਤੋ ਫੋਨ ਤੇ ਰਹੂਗਾ, ਕਿਉਂਕਿ ਜੇ ਤਾਂ ਇਹ ਵਿਕਦੀ ਹੈ, ਨਫਾ ਦੋ ਰੁਪਏ ਬਾਈ ਨੂੰ ਦਿੰਦੀ ਹੈ, ਫਿਰ ਇਹ ਵੇਚ ਦੂਗਾ ਤੇ ਨਹੀਂ ਫਿਰ ਇਹ ਘਰੇ ਸਾਂਭ ਲੂਗਾ। ਤੇ ਇਸ ਕਰਕੇ ਇਹਦਾ ਰੇਟ ਨਹੀਂ ਵੀਡੀਓ ਦੇ ਵਿੱਚ ਕੀਤਾ। ਜਿੱਥੋਂ ਖਰੀਦੀ ਹੈ, ਇੱਕ ਫਾਰਮ ਦੀ ਵੀਡੀਓ ਆ ਬਾਈ ਕੋਲ, ਵੀਰ ਦੱਸਦਾ ਵੀ ਜਿੱਥੋਂ ਲਿਆਂਦੀ ਉੱਥੋਂ ਵੀਡੀਓ ਬਣਾ ਕੇ ਲਿਆਂਦੀ ਹੈ। ਬਾਕੀ ਤੁਸੀਂ ਵੈੜ ਦੇਖ ਲਿਓ ਜੇ, ਇਹਦਾ ਢਾਂਚਾ ਦੇਖ ਲਿਓ, ਤੁਹਾਨੂੰ ਜੋ ਡਿਮਾਂਡ ਬਾਈ ਰੱਖੂ ਉਹਦੇ ਹਿਸਾਬ ਤੇ ਫਾਇਦੇਮੰਦ ਹੈ। ਢਾਈ ਮਹੀਨਿਆਂ ਦੀ ਚੈੱਕ ਪਾਸ, ਬਲੈਕ ਰੰਗ ਕਹਿ ਲਓ, ਕੌਫੀ ਰੰਗ ਕਹਿ ਲਓ, ਹੈ ਨਸਲ ਜਰਸੀ 'ਚ ਪੈਂਦੀ ਹੈ। ਇਹਦੇ ਨਾਲ ਇੱਕ ਹੋਰ ਵੈੜ ਜਿਹੜੀ ਬਾਈ ਕੋਲ ਗੱਭਣ ਖੜੀ ਹੈ। ਬਾਈ ਇਹ ਕਿੰਨਵਾਂ ਸੂਆ ਸੂਊਗੀ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ ਜੀ।
ਦੰਦੋਂ ਇਹ ਕਿਵੇਂ ਆ? ਇਹਦਾ ਰੇਟ ਕੀ ਕਰਦੇ ਹੋ?
ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਦਿਨ ਕਿੰਨੇ ਕੁ ਲੈ ਜੂ?
ਇਹ ਦਿਨ ਉਨੱਤੀ ਤਰੀਕ ਨੂੰ ਪੂਰੇ ਹੁੰਦੇ ਆ ਜੀ, ਉੱਤੇ ਲੈ ਜਾਏ ਦੋ ਚਾਰ ਦਿਨ, ਕਹਿ ਨਹੀਂ ਸਕਦੇ।
ਠੀਕ ਹੈ, ਤੋਰਿਓ ਬਾਈ। ਸੋ ਦੋਸਤੋ ਪੰਜ ਦਿਨ ਪਏ ਆ ਦਿਨ ਪੂਰੇ ਹੋਣ ਚ, ਉੱਤੇ ਲੈ ਸਕਦੀ ਹੈ। ਠੀਕ ਹੈ ਬਾਈ, ਤੋਰ ਤੇ। ਪੈਂਹਠ ਹਜ਼ਾਰ ਇਹਦਾ ਰੇਟ ਆ ਦੋਸਤੋ, ਪਹਿਲਾ ਸੂਆ ਸੂ, ਸੌਰੀ ਪਝੱਤਰ ਹਜ਼ਾਰ ਇਹਦਾ ਰੇਟ ਹੈ ਤੇ ਇਹ ਕਨਫਰਮ ਹੈ ਦੋ ਦੰਦ। ਦੰਦ ਇਹਦੇ ਦੇਖੇ ਹੋਏ, ਸਾਰੇ ਪਸ਼ੂਆਂ ਦੇ ਦੰਦ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਦੇਖ ਲਏ ਸੀ ਇੱਕ ਵਾਰ। ਜਦੋਂ ਖਰੀਦਣਾ ਹੋਗੇ ਜ਼ਰੂਰ ਦੇਖ ਲਿਓ ਇੱਕ ਵਾਰ, ਪਰ ਵਹਿੜਾਂ ਦੇ ਦੰਦ ਪਹਿਲਾਂ ਦੇਖ ਕੇ ਫੇਰ ਹੀ ਵੀਡੀਓ ਸ਼ੁਰੂ ਕੀਤੀ ਹੈ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ, ਹਜੇ ਦਿਨ ਇਹਨੇ ਲੈ ਜਾਣੇ ਆ। ਪਝੱਤਰ ਹਜ਼ਾਰ ਇਹਦਾ ਰੇਟ ਹੈ। ਜਰਸੀ ਕ੍ਰੋਸ ਇਹਨੂੰ ਮੰਨਾਂਗੇ। ਵੱਛੀ ਸੋਹਣੀ ਹੈ, ਥਣ ਸੋਹਣੇ ਰੱਖੇ ਹੈ। ਹਵਾਨਾ ਹਜੇ ਦੱਸੋ ਥੱਲੋਂ ਜ਼ਿਆਦਾ ਭਰੀ ਬੈਠੀ ਹੈ, ਮੁੱਢ ਦੇ ਵਿੱਚ ਹਜੇ ਸਪੇਸ ਬਹੁਤ ਪਈ ਹੈ। ਇਹ ਆਮ ਤੌਰ ਤੇ ਗਾਵਾਂ ਮੌਕੇ ਤੇ ਆ ਕੇ ਭਰਦੀਆਂ ਹੁੰਦੀਆਂ, ਚੰਗਾ ਭਰ ਜੂਗੀ ਵੈੜ। ਸੋ ਰੇਟ ਪਝੱਤਰ ਹਜ਼ਾਰ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ। ਟਾਈਟਲ 'ਚ ਸਕਰੀਨ ਉੱਤੇ ਹੀ ਨੰਬਰ ਜਿਹੜਾ ਉਹ ਚੱਲ ਰਿਹਾ, ਇਸੇ ਤੇ ਕਾਲ ਕਰ ਲਿਓ ਤੁਸੀਂ। ਦੋ ਦੁੱਧ ਵਾਲੇ ਪੱਖ ਤੋਂ ਛੇਤੀ ਜਿਹੜੀਆਂ ਦੁੱਧ ਤੇ ਆ ਜਾਣੀਆਂ, ਜਿਹਦੇ ਚੋਂ ਇੱਕ ਸੂਈ ਪਈ ਹੈ, ਦੂਜੀ ਸੂਪੂਗੀ ਤੇ ਇੱਕ ਵੱਛੀ ਥੋੜਾ ਚਿਰ ਸਾਂਭਣੀ ਪਊ, ਸੂਗੀ ਰੁੱਤ 'ਚ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਧੰਨਵਾਦ।